ਸੋਰਠਿ ਮਹਲਾ ਪੰਜਵਾਂ। ਰਤਨ ਛਾਡਿ ਕਉਡੀ ਸੰਗਿ ਲਾਗੇ, ਜਾ ਤੇ ਕਛੂ ਨ ਪਾਈਐ। ਪੂਰਨ ਪਾਰਬ੍ਰਹਮ ਪਰਮੇਸਰ, ਮੇਰੇ ਮਨ ਸਦਾ ਧਿਆਈਐ। ਰਤਨ ਛਾਡਿ ਕਉਡੀ ਸੰਗਿ ਲਾਗੇ, ਜਾ ਤੇ ਕਛੂ ਨ ਪਾਈਐ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 615 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਰਤਨ ਛਾਡਿ ਕਉਡੀ ਸੰਗਿ ਲਾਗੇ, ਜਾ ਤੇ ਕਛੂ ਨ ਪਾਈਐ। ਰਤਨ ਛਾਡਿ ਕਉਡੀ ਸੰਗਿ ਲਾਗੇ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਸ਼ਬਦਾਂ ਰੂਪੀ ਰਤਨਾਂ ਨੂੰ ਛੱਡ ਕੇ ਅਭਾਗੇ ਜੀਵ ਮਾਇਆ ਰੂਪੀ ਕੌਡੀਆਂ ਦੇ ਨਾਲ ਲੱਗੇ ਹੋਏ ਹਨ। ਜਾ ਤੇ ਕਛੂ ਨ ਪਾਈਐ, ਜਿਹੜੀਆਂ ਮਾਇਆ ਰੂਪੀ ਕੌਡੀਆਂ ਦੇ ਵਿੱਚੋਂ ਮਹਾਰਾਜ ਕਹਿੰਦੇ ਕੋਈ ਵੀ ਸੁੱਖ ਪਾਵੀਦਾ ਨਹੀਂ, ਸਕੂਨ ਪਾਵੀਦਾ ਨਹੀਂ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਪੂਰਨ ਪਾਰਬ੍ਰਹਮ ਪਰਮੇਸਰ, ਮੇਰੇ ਮਨ ਸਦਾ ਧਿਆਈਐ। ਪੂਰਨ ਪਾਰਬ੍ਰਹਮ ਪਰਮੇਸ਼ਰ, ਅਰਥਾਤ ਕਿ ਜਿਹੜਾ ਪੂਰਨ ਪਰਮੇਸ਼ਰ ਹੈ, ਵਿਆਪਕ ਪਰਮੇਸ਼ਰ ਹੈ, ਜਿਹੜਾ ਪਾਰਬ੍ਰਹਮ ਅਰਥਾਤ ਪਰੇ ਤੋਂ ਪਰੇ ਹੈ, ਮੇਰੇ ਮਨ ਸਦਾ ਧਿਆਈਐ, ਹੇ ਮੇਰੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਦਾ ਹੀ ਧਿਆਉਣਾ ਕਰੀਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਿਮਰਹੁ ਹਰਿ ਹਰਿ ਨਾਮ ਪਰਾਨੀ, ਬਿਨਸੈ ਕਾਚੀ ਦੇਹ ਅਗਿਆਨੀ। ਰਹਾਉ। ਸਿਮਰਹੁ ਹਰਿ ਹਰਿ ਨਾਮ ਪਰਾਨੀ, ਅਰਥਾਤ ਕਿ ਹੇ ਪ੍ਰਾਣਾ ਧਾਰੀ ਜੀਵ, ਉਸ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸਿਮਰਨਾ ਕਰੀਏ, ਚੇਤੇ ਕਰਨਾ ਕਰੀਏ। ਕਹਿੰਦੇ, ਬਿਨਸੈ ਕਾਚੀ ਦੇਹ ਅਗਿਆਨੀ, ਅਰਥਾਤ ਕਿ ਹੇ ਅਗਿਆਨੀ ਪੁਰਸ਼ਾ, ਇਹ ਜਿਹੜੀ ਕੱਚੀ ਦੇਹੀ ਹੈ ਨਾ, ਮਹਾਰਾਜ ਕਹਿੰਦੇ ਇਹਨੇ ਇੱਕ ਦਿਨ ਬਿਨਸ ਜਾਣਾ ਈ, ਇਹਨੇ ਨਾਸ਼ ਹੋ ਜਾਣਾ ਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮ੍ਰਿਗ ਤ੍ਰਿਸਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ।
ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। ਜਿਵੇਂ ਮਹਾਰਾਜ ਕਹਿੰਦੇ, ਮਿਰਗ ਤ੍ਰਿਸ਼ਨਾ ਅਤੇ ਸੁਪਨੇ 'ਚ ਪੂਰੇ ਹੋਏ ਮਨੋਰਥ ਦੀ ਕੋਈ ਵਡਿਆਈ ਨਹੀਂ ਨਾ ਹੁੰਦੀ। ਜ਼ਿਕਰਯੋਗ ਹੈ ਕਿ ਤ੍ਰਿਸ਼ਨਾਲੂ ਮਿਰਗ ਜਾਂ ਤਿਹਾਇਆ ਹੋਇਆ ਹਿਰਨ ਜਿਵੇਂ ਜੇਠ ਹਾੜ ਦੇ ਦੁਪਹਿਰਿਆਂ ਨੂੰ ਲਿਸ਼ਕਦੇ ਬਰੇਤਿਆਂ ਨੂੰ ਸਮੁੰਦਰ ਜਾਣ ਕੇ ਉਹਦੇ ਵੱਲ ਦੌੜਦਾ ਹੈ। ਜਿਵੇਂ ਜਿਵੇਂ ਅੱਗੇ ਜਾਂਦਾ, ਲਿਸ਼ਕੋਰ ਵੀ ਅੱਗੇ ਤੁਰੀ ਜਾਂਦੀ ਹੈ। ਸ਼ਾਮ ਨੂੰ ਸੂਰਜ ਛਿਪ ਜਾਂਦਾ, ਲਿਸ਼ਕੋਰ ਅਲੋਪ ਹੋ ਜਾਂਦੀ, ਹਿਰਨ ਹਫ ਕੇ ਡਿੱਗ ਪੈਂਦਾ ਹੈ। ਮਨੁੱਖ ਦੀ ਦਸ਼ਾ ਵੀ ਕੁਝ ਐਸੀ ਹੈ। ਮਹਾਰਾਜ ਕਹਿੰਦੇ, ਮਿਰਗ ਤ੍ਰਿਸ਼ਨਾ ਔਰ ਸੁਪਨੇ 'ਚ ਪੂਰੇ ਹੋਏ ਮਨੋਰਥ ਵਾਂਗੂ ਜਿਵੇਂ ਉਹਨਾਂ ਦੀ ਕੋਈ ਵਡਿਆਈ ਜਾਂ ਮਹਾਨਤਾ ਨਹੀਂ ਹੁੰਦੀ, ਠੀਕ ਐਵੇਂ ਹੀ ਪਾਤਸ਼ਾਹ ਕਹਿੰਦੇ, ਰਾਮ ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਰਾਮ ਭਜਨ ਬਿਨ ਕਾਮ ਨ ਆਵਸ, ਅਰਥਾਤ ਕਿ ਠੀਕ ਐਵੇਂ ਹੀ ਰਮੇ ਰਾਮ ਦੇ ਭਜਨ ਤੋਂ ਬਗੈਰ, ਉਹਦੇ ਨਾਮ ਸਿਮਰਨ ਤੋਂ ਬਗੈਰ ਮਾਇਆ ਦਾ ਕੋਈ ਵੀ ਉਪਰਾਲਾ ਮਹਾਰਾਜ ਕਹਿੰਦੇ ਕਿਸੇ ਕੰਮ ਨਹੀਂ ਜੇ ਆਉਂਦਾ। ਔਰ ਸੰਗ ਨਾ ਕਾਹੂ ਜਾਈ, ਨਾਮ ਧਨ ਤੋਂ ਬਗੈਰ ਆ ਜਿਹੜੀ ਝੂਠੀ ਦੌਲਤ ਹੈ ਨਾ, ਕਿਸੇ ਦੇ ਵੀ ਮਹਾਰਾਜ ਕਹਿੰਦੇ ਨਾਲ ਨਹੀਂ ਜਾਂਦੀ ਪਰਲੋਕ ਨੂੰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਪਾਤਸ਼ਾਹ ਕਿਰਪਾ ਕਰਦੇ ਹਨ। ਕਹਿੰਦੇ, ਹਉ ਹਉ ਕਰਤ ਬਿਹਾਏ ਅਵਰਦਾ, ਜੀਅ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਹਉ ਹਉ ਕਰਤ ਬਿਹਾਏ ਅਵਰਦਾ, ਅਰਥਾਤ ਕਿ ਜੀਵਾਂ ਦਾ, ਇਨਸਾਨਾਂ ਦਾ ਮਹਾਰਾਜ ਕਹਿੰਦੇ ਮੈਂ ਮੈਂ ਕਰਦਿਆਂ ਹੀ ਸਾਰੀ ਅਵਰਦਾ ਬਿਹਾਈ ਦੀ ਜਾਂਦੀ ਹੈ, ਸਾਰੀ ਉਮਰ ਗੁਜ਼ਰਦੀ ਜਾਂਦੀ ਹੈ ਮੈਂ ਮੈਂ ਕਰਦਿਆਂ ਹੀ। ਪਰੰਤੂ ਪਾਤਸ਼ਾਹ ਕਹਿੰਦੇ ਜੀਅ ਕੋ ਕਾਮ ਨਾ ਕੀਨਾ, ਤੇ ਮੰਦਭਾਗੇ ਜੀਵਾਂ ਨੇ ਰੂਹ ਦਾ ਕਾਰਜ ਕੀਤਾ ਹੀ ਨਾ, ਨਾਮ ਜਪਿਆ ਹੀ ਨਾ। ਪਾਤਸ਼ਾਹ ਕਹਿੰਦੇ, ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਰਾਮ ਨਾਮ ਨਹੀਂ ਚੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, ਭਟਕਦਿਆਂ ਭਟਕਦਿਆਂ ਤ੍ਰਿਪਤ ਹੀ ਨਾ ਹੋਇਆ ਇਹ ਜੀਵ। ਅਤੇ ਰਾਮ ਨਾਮ ਨਹੀਂ ਚੀਨਾ, ਉਹ ਰਾਮ ਜੀ ਦੇ ਨਾਮ ਨੂੰ ਮਹਾਰਾਜ ਕਹਿੰਦੇ ਪਛਾਣਿਆ ਹੀ ਨਾ ਸਾਰੀ ਉਮਰ ਇਸ ਨੇ। ਕਹਿੰਦੇ ਸਾਦ ਬਿਕਾਰ ਬਿਖੈ ਰਸ ਮਾਤੋ, ਅਸੰਖ ਖਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਹਿ ਬੇਨੰਤੀ, ਕਾਟੋ ਅਵਗੁਣ ਮੇਰੇ।
ਸਾਦ ਬਿਕਾਰ ਬਿਖੈ ਰਸ ਮਾਤੋ, ਵਿਕਾਰਾਂ ਦੇ ਸਵਾਦ ਦੇ ਵਿੱਚ ਤੇ ਵਿਸ਼ਿਆਂ ਦੇ ਰਸ ਦੇ ਵਿੱਚ ਹੀ ਮਸਤ ਹੈ। ਮਹਾਰਾਜ ਕਹਿੰਦੇ, ਇਹ ਜੀਵ ਅਸੰਖ ਖਤੇ ਕਰ ਫੇਰੇ, ਤੇ ਅਣਗਿਣਤ ਹੀ ਖਤੇ ਭਾਵ ਪਾਪ ਕਰਮ ਕਰਨੇ ਕਰਦਾ ਹੈ ਅਤੇ ਫੇੜ ਕਰਮ ਭਾਵ ਕਿ ਬੁਰੇ ਕਰਮ ਕਰਨੇ ਕਰਦਾ ਹੈ। ਕਹਿੰਦੇ, ਨਾਨਕ ਕੀ ਪ੍ਰਭ ਪਾਹਿ ਬੇਨੰਤੀ, ਕਾਟਹੁ ਅਵਗੁਣ ਮੇਰੇ। ਨਾਨਕ ਕੀ ਪ੍ਰਭ ਪਾਹਿ ਬੇਨੰਤੀ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੁਹਾਡੇ ਚਰਨਾਂ ਦੇ ਵਿੱਚ ਸਾਡੀ ਇੱਕ ਬੇਨਤੀ, ਜੋਦੜੀ, ਅਰਦਾਸ ਹੈ, ਫਰਿਆਦ ਹੈ ਕਿ ਕਾਟਹੁ ਅਵਗੁਣ ਮੇਰੇ, ਸਾਡੇ ਔਗੁਣਾਂ ਨੂੰ ਕੱਟਣਾ ਕਰੋ ਪਾਤਸ਼ਾਹ ਜੀ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਣ ਗਾਵਹੁ ਪੂਰਨ ਅਬਿਨਾਸੀ, ਕਾਮ ਕ੍ਰੋਧ ਬਿਖ ਜਾਰੇ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਗੁਣ ਗਾਵਹੁ ਪੂਰਨ ਅਬਿਨਾਸੀ, ਅਰਥਾਤ ਕਿ ਪੂਰਨ ਤੌਰ ਤੇ ਨਾਸ਼ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣਾ ਕਰੋ। ਔਰ ਮਹਾਰਾਜ ਕਹਿੰਦੇ, ਕਾਮ ਕ੍ਰੋਧ ਬਿਖ ਜਾਰੇ, ਉਹ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਨਾ ਅਸੀਂ ਆਪਣੇ ਅੰਦਰ ਦੇ ਕਾਮ, ਕ੍ਰੋਧ ਅਤੇ ਮਾਇਆ ਰੂਪੀ ਜ਼ਹਿਰ ਨੂੰ ਜਾਰਨਾ ਕੀਤਾ, ਸਾੜਨਾ ਕੀਤਾ, ਲੂਹਣਾ ਕੀਤਾ ਹੈ। ਕਹਿੰਦੇ, ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਮਹਾ ਬਿਖਮ ਅਗਨ ਕੋ ਸਾਗਰ, ਤੇ ਬਹੁਤ ਔਖਾ ਤਰਿਆ ਜਾਣੇ ਵਾਲਾ ਜਿਹੜਾ ਅੱਗ ਦਾ ਸਮੁੰਦਰ ਹੈ ਨਾ ਸੰਸਾਰ ਰੂਪੀ, ਇਹ ਸਾਧੂ ਸੰਗ ਉਧਾਰੇ, ਸਾਧੂਆਂ ਦਾ ਸੰਗ ਕਰਕੇ ਉਧਰਨਾ ਕੀਤਾ ਇਸ ਤੋਂ, ਜਾਂ ਹਰੀ ਪਰਮੇਸ਼ਰ ਨੇ ਸਾਧੂਆਂ ਦਾ ਸੰਗ ਕਰਵਾ ਕੇ ਸਾਡਾ ਉਧਾਰ ਕਰਨਾ ਕੀਤਾ, ਪਾਰ ਉਤਾਰਾ ਕਰਨਾ ਕੀਤਾ ਇਸ ਅੱਗ ਦੇ ਸਮੁੰਦਰ ਤੋਂ, ਸੰਸਾਰ ਸਮੁੰਦਰ ਤੋਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪੂਰਾ ਗੁਰ ਮੇਟਿਓ ਭਰਮ ਅੰਧੇਰਾ, ਭਜ ਪ੍ਰੇਮ ਭਗਤ ਪ੍ਰਭ ਨੇਰਾ। ਰਹਾਉ। ਪੂਰਾ ਗੁਰ ਮੇਟਿਓ ਭਰਮ ਅੰਧੇਰਾ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਜਾਂ ਪੂਰੇ ਪਰਮੇਸ਼ਰ ਨੇ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਸਾਡੇ ਅੰਦਰ ਭਰਮ ਰੂਪੀ ਹਨੇਰਾ ਮੇਟ ਦਿੱਤਾ, ਅਗਿਆਨਤਾ ਰੂਪੀ ਹਨੇਰਾ ਮੇਟ ਦਿੱਤਾ। ਕਹਿੰਦੇ, ਭਜ ਪ੍ਰੇਮ ਭਗਤ ਪ੍ਰਭ ਨੇਰਾ।
ਤੇ ਭਜਨ ਕਰਨਾ ਕਰ। ਮਹਾਰਾਜ ਕਹਿੰਦੇ ਪ੍ਰੇਮਾ ਭਗਤੀ ਦਾ ਧਾਰਨੀ ਹੋ ਕੇ। ਕਿਹਦਾ? ਪ੍ਰਭ ਨੇਰਾ, ਉਹ ਜਿਹੜਾ ਪ੍ਰਭੂ ਨੇੜੇ ਤੋਂ ਵੀ ਨੇੜੇ ਹੈ ਨਾ, ਮਹਾਰਾਜ ਕਹਿੰਦੇ ਉਹਨੂੰ ਨੇੜੇ ਜਾਣ ਕੇ ਉਹਦੀ ਪ੍ਰੇਮਾ ਭਗਤੀ ਦੇ ਸਦਕਾ ਉਹਦਾ ਭਜਨ ਕਰਨਾ ਕਰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਹਰ ਨਾਮ ਨਿਧਾਨ ਰਸ ਪੀਆ, ਮਨ ਤਨ ਰਹੇ ਅਘਾਈ। ਜਤ ਕਤ ਪੂਰ ਰਹਿਓ ਪਰਮੇਸ਼ਰ, ਕਤ ਆਵੈ ਕਤ ਜਾਈ। ਹਰ ਹਰ ਨਾਮ ਨਿਧਾਨ ਰਸ ਪੀਆ, ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਰੂਪੀ ਨਿਧਾਨ, ਅਰਥਾਤ ਨਿਧੀਆਂ ਦੇ ਘਰ ਜਾਂ ਖਜ਼ਾਨੇ ਨੂੰ ਜਪ ਕੇ ਨਾ ਨਾਮ ਰਸ ਨੂੰ ਪੀਣਾ ਕੀਤਾ ਹੈ। ਕਹਿੰਦੇ ਮਨ ਤਨ ਰਹੇ ਅਘਾਈ, ਤੇ ਹੁਣ ਸਾਡਾ ਮਨ ਤੇ ਤਨ ਐਨ ਰੱਜਿਆ ਰਹਿੰਦਾ ਹੈ, ਸੰਤੋਖ ਦੇ ਵਿੱਚ ਰਹਿੰਦਾ ਹੈ। ਕਹਿੰਦੇ ਜਤ ਕਤ ਪੂਰ ਰਹਿਓ ਪਰਮੇਸ਼ਰ, ਕਤ ਆਵੈ ਕਤ ਜਾਈ। ਤੇ ਹੁਣ ਜਿੱਥੇ ਕਿੱਥੇ ਮਹਾਰਾਜ ਕਹਿੰਦੇ ਪੂਰਨ ਹੋ ਕੇ ਵਰਤ ਰਿਹਾ ਸਾਡੇ ਲਈ ਪਰਮੇਸ਼ਰ ਜੀ, ਵਿਆਪਕ ਹੋ ਨਿਬੜਿਆ ਹਰੀ ਪਰਮੇਸ਼ਰ ਸਾਡੇ ਲਈ ਹੁਣ। ਕਹਿੰਦੇ ਕਤ ਆਵੈ ਕਤ ਜਾਈ, ਤੇ ਹੁਣ ਕਾਹਦੇ ਲਈ ਕਿਤੇ ਆਉਣਾ ਤੇ ਕਾਹਦੇ ਲਈ ਕਿਤੇ ਜਾਣਾ ਹੈ। ਭਾਵ ਕਿ ਸਾਡੀ ਖੋਜ, ਸਾਡੀ ਢੂੰਡ ਸਾਰੀ ਮੁੱਕ ਗਈ, ਸਾਡੇ ਲਈ ਪਰਮੇਸ਼ਰ ਜਿਹੜਾ ਵਿਆਪਕ ਹੋ ਨਿਬੜਿਆ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਪ ਤਪ ਸੰਜਮ ਗਿਆਨ ਤਤ ਬੇਤਾ, ਜਿਸ ਮਨ ਵਸੈ ਗੋਪਾਲਾ। ਨਾਮ ਰਤਨ ਜਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਜਪ ਤਪ ਸੰਜਮ ਗਿਆਨ ਤਤ ਬੇਤਾ। ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰਾ ਜਪੀਆ ਵੀ ਹੈ, ਤਪੀਆ ਵੀ ਹੈ, ਸੰਜਮੀ ਵੀ ਹੈ, ਗਿਆਨਵਾਨ ਵੀ ਹੈ ਔਰ ਤਤ ਬੇਤਾ ਵੀ ਹੈ, ਤਤ ਦਾ ਜਾਣੂ ਵੀ ਹੈ, ਅਸਲੀਅਤ ਦਾ ਜਾਣੂ। ਕਿਹੜਾ? ਕਹਿੰਦੇ ਜਿਸ ਮਨ ਵਸੈ ਗੋਪਾਲਾ, ਜਿਹਦੇ ਮਨ ਦੇ ਵਿੱਚ ਉਹ ਸ੍ਰਿਸ਼ਟੀ ਨੂੰ ਪਾਲਣ ਵਾਲਾ ਅਕਾਲ ਪੁਰਖ ਵਾਹਿਗੁਰੂ ਵਸ ਜਾਵੇ ਨਾ, ਉਹ ਜਪੀਆ ਤਪੀਆ ਸੰਜਮੀ ਗਿਆਨੀ ਤੇ ਤਤ ਬੇਤਾ ਹੈ ਭਾਈ। ਕਹਿੰਦੇ ਨਾਮ ਰਤਨ ਜਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਨਾਮ ਰਤਨ ਜਿਨ ਗੁਰਮੁਖ ਪਾਇਆ, ਜਿਹੜੇ ਗੁਰਮੁਖ ਗੁਰੂ ਪਿਆਰੇ ਨੇ ਗੁਰੂ ਦਾ ਅਨੁਸਾਰੀ ਹੋ ਕੇ ਮਹਾਰਾਜ ਕਹਿੰਦੇ ਰਤਨਾਂ ਵਰਗੇ ਕੀਮਤੀ ਨਾਮ ਨੂੰ ਪਾਉਣਾ ਕੀਤਾ ਹੈ, ਤਾ ਕੀ ਪੂਰਨ ਘਾਲਾ, ਕੇਵਲ ਉਸੇ ਗੁਰਮੁਖ ਗੁਰੂ ਪਿਆਰੇ ਦੀ ਘਾਲ ਕਮਾਈ ਹੀ ਪੂਰਨ ਹੁੰਦੀ ਹੈ, ਉਹਦੀ ਮਿਹਨਤ ਹੀ ਸਫਲੀ ਹੁੰਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਘਾਲ ਕਲੇਸ਼ ਮਿਟੇ ਦੁਖ ਸਗਲੇ, ਕਾਟੀ ਜਮ ਕੀ ਫਾਸਾ।
ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਮਨ ਤਨ ਭਏ ਬਿਗਾਸਾ। ਕਲ ਕਲੇਸ ਮਿਟੇ ਦੁਖ ਸਗਲੇ। ਮਹਾਰਾਜ ਕਹਿੰਦੇ ਉਸ ਗੁਰਮੁਖ ਗੁਰੂ ਪਿਆਰੇ ਦੇ ਸਾਰੇ ਕਲਾ ਕਲੇਸ਼, ਲੜਾਈਆਂ, ਝਗੜੇ, ਫਸਾਦ ਮਿਟ ਗਏ, ਸਾਰੇ ਦੁੱਖ ਵੀ ਮਿਟ ਗਏ। ਕਾਟੀ ਜਮ ਕੀ ਫਾਸਾ, ਤੇ ਉਹਨੇ ਜਮਦੂਤਾਂ ਦੀ ਫਾਹੀ ਕੱਟ ਲਈ। ਕੀਹਨੇ? ਕਹਿੰਦੇ ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਮਨ ਤਨ ਭਏ ਬਿਗਾਸਾ। ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਕਹਿੰਦੇ ਨੇ ਪੰਜਵੇਂ ਗੁਰੂ ਨਾਨਕ, ਜਿਹੜੇ ਗੁਰਮੁਖ ਗੁਰੂ ਪਿਆਰੇ ਤੇ ਪ੍ਰਭੂ ਪਰਮੇਸ਼ਰ ਨੇ ਕਿਰਪਾ ਧਾਰਨ ਕੀਤੀ, ਮਿਹਰ ਕੀਤੀ। ਕਹਿੰਦੇ ਮਨ ਤਨ ਭਏ ਬਿਗਾਸਾ, ਉਹਦਾ ਮਨ ਤੇ ਤਨ ਖਿੜ ਗਿਆ, ਮੌਲ ਗਿਆ, ਉਹਦੇ ਵਿੱਚ ਗਿਆਨ ਦਾ ਚਾਨਣ ਹੋ ਗਿਆ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਕਰਨ ਕਰਾਵਣਹਾਰ ਪ੍ਰਭ ਦਾਤਾ, ਪਾਰਬ੍ਰਹਮ ਪ੍ਰਭ ਸੁਆਮੀ। ਸਗਲੇ ਜੀਅ ਕੀਏ ਦਇਆਲਾ, ਸੋ ਪ੍ਰਭ ਅੰਤਰਜਾਮੀ। ਕਰਨ ਕਰਾਵਣਹਾਰ ਪ੍ਰਭ ਦਾਤਾ, ਕਰਨ ਵਾਲਾ ਵੀ ਤੇ ਕਰਾਉਣ ਦੇ ਸਮਰੱਥ ਵੀ ਉਹ ਦਾਤਾ ਪ੍ਰਭੂ ਹੈ, ਮਾਲਕ ਸੁਆਮੀ ਹੈ। ਕਿਹੜਾ? ਕਹਿੰਦੇ ਪਾਰਬ੍ਰਹਮ ਪ੍ਰਭ ਸੁਆਮੀ, ਜਿਹੜਾ ਪਰੇ ਤੋਂ ਪਰੇ ਬ੍ਰਹਮ ਹੈ ਨਾ, ਜਿਹੜਾ ਪ੍ਰਭੂ ਹੈ, ਮਾਲਕ ਹੈ, ਜਿਹੜਾ ਸੁਆਮੀ ਹੈ, ਉਹ ਕਰਨੇ ਤੇ ਕਰਾਉਣੇ ਦੇ ਸਮਰੱਥ ਹੈ ਭਾਈ। ਕਹਿੰਦੇ ਸਗਲੇ ਜੀਅ ਕੀਏ ਦਇਆਲਾ, ਸੋ ਪ੍ਰਭ ਅੰਤਰਜਾਮੀ। ਸਗਲੇ ਜੀਅ ਕੀਏ ਦਇਆਲਾ, ਤੇ ਉਹ ਦਇਆ ਦੇ ਘਰ ਪਰਮੇਸ਼ਰ ਨੇ ਹੀ ਸਾਰੇ ਜੀਵ ਪੈਦਾ ਕੀਤੇ ਹਨ ਭਾਈ। ਕਿਹੜੇ ਨੇ? ਕਹਿੰਦੇ ਸੋ ਪ੍ਰਭ ਅੰਤਰਜਾਮੀ, ਉਹੀ ਪ੍ਰਭੂ ਅੰਦਰ ਦੀਆਂ ਜਾਣਨ ਵਾਲਾ ਹੈ ਜੀਵਾਂ ਦੇ। ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੇਰਾ ਗੁਰ ਹੋਆ ਆਪ ਸਹਾਈ, ਸੂਖ ਸਹਿਜ ਆਨੰਦ ਮੰਗਲ ਰਸ ਅਚਰਜ ਭਈ ਬਡਾਈ। ਮੇਰਾ ਗੁਰ ਹੋਆ ਆਪ ਸਹਾਈ, ਅਰਥਾਤ ਕਿ ਗੁਰੂ ਮਹਾਰਾਜ ਮੇਰਾ ਆਪ ਸਾਡਾ ਸਹਾਈ ਹੋਇਆ ਹੈ, ਮਦਦਗਾਰ ਹੋਇਆ ਹੈ। ਕਹਿੰਦੇ ਸੂਖ ਸਹਿਜ ਆਨੰਦ ਮੰਗਲ ਰਸ, ਸਾਨੂੰ ਸਹਿਜ ਸੁੱਖ ਦੀ ਦਾਤ ਨਸੀਬ ਹੋਈ, ਆਨੰਦ ਦੀ ਦਾਤ ਮਿਲੀ, ਮੰਗਲ ਖੁਸ਼ੀਆਂ ਖੇੜੇ ਮਿਲੇ ਤੇ ਰਸ ਮਿਲੇ, ਸਾਨੂੰ ਨਾਮ ਰਸ ਮਿਲਿਆ। ਔਰ ਅਚਰਜ ਭਈ ਬਡਾਈ, ਤੇ ਮਹਾਰਾਜ ਕਹਿੰਦੇ ਇੱਕ ਅਚਰਜ ਵਡਿਆਈ ਦੀ ਦਾਤ ਪ੍ਰਾਪਤ ਹੋਈ। ਹੈਰਾਨ ਕਰਕੇ ਰੱਖ ਦੇਣ ਵਾਲੀ ਉਸਤਤੀ ਕਰਵਾਈ ਸਾਡੀ ਪਾਤਸ਼ਾਹ ਜੀ ਨੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਕੀ ਸਰਣ ਪਏ ਭੈ ਨਾਸੇ, ਸਾਚੀ ਦਰਗਹ ਮਾਨੇ।
ਗੁਣ ਗਾਵਤ ਆਰਾਧ ਨਾਮ ਹਰਿ ਆਏ ਆਪਣੇ ਥਾਨੇ। ਗੁਰ ਕੀ ਸਰਣ ਪਏ ਭੈ ਨਾਸੇ। ਗੁਰੂ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਪੈਣਾ ਕੀਤਾ ਤੇ ਸਾਡੇ ਸਾਰੇ ਡਰ ਭਉ ਨੱਸ ਗਏ। ਔਰ ਸਾਚੀ ਦਰਗਹ ਮਾਨੇ, ਸੱਚੀ ਦਰਗਾਹ ਦੇ ਵਿੱਚ ਮਹਾਰਾਜ ਕਹਿੰਦੇ ਸਾਡੀ ਮਾਨਤਾ ਹੋਈ। ਕਹਿੰਦੇ ਗੁਣ ਗਾਵਤ ਆਰਾਧ ਨਾਮ ਹਰਿ, ਉਹ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਂਦਿਆਂ ਤੇ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਆਰਾਧਨਾ ਕਰਦਿਆਂ, ਕਹਿੰਦੇ ਆਏ ਆਪਣੇ ਥਾਨੇ, ਅਸੀਂ ਆਪਣੇ ਅਸਲੀ ਥਾਂ ਦੇ ਉੱਤੇ ਆਉਣਾ ਕੀਤਾ ਹੈ। ਨੌਵਾਂ ਘਰਾਂ ਚੋਂ ਨਿਕਲ ਕੇ 10ਵੇਂ ਘਰ ਦੇ ਵਿੱਚ ਅੱਪੜਨਾ ਕੀਤਾ ਹੈ। ਅਸੀਂ ਆਪਣੇ ਹਿਰਦੇ ਅਥਵਾ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਟਿਕਣਾ ਕੀਤਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੈ ਜੈਕਾਰ ਕਰੈ ਸਭ ਉਸਤਤ ਸੰਗਤ ਸਾਧ ਪਿਆਰੀ। ਸਦਾ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਜੈ ਜੈਕਾਰ ਕਰੈ ਸਭ ਉਸਤਤ। ਮਹਾਰਾਜ ਕਹਿੰਦੇ ਸਾਰੀ ਲੋਕਾਈ ਹੁਣ ਸਾਡੀ ਜੈ ਜੈਕਾਰ ਕਰਦੀ ਹੈ, ਸਾਡੀ ਉਸਤਤ ਕਰਦੀ ਹੈ। ਕਿਹਨਾਂ ਦੀ? ਸੰਗਤ ਸਾਧ ਪਿਆਰੀ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਾਧ ਸੰਗਤ ਪਿਆਰੀ ਲੱਗਦੀ ਹੈ ਨਾ, ਸਾਰੀ ਲੋਕਾਈ ਭਾਈ ਉਹਨਾਂ ਦੀ ਜੈ ਜੈਕਾਰ ਕਰਦੀ ਹੈ, ਉਹਨਾਂ ਦੀ ਉਸਤਤੀ ਕਰਦੀ ਹੈ। ਕਹਿੰਦੇ ਸਦ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਤੇ ਅਸੀਂ ਸਦਾ ਹੀ ਆਪਣੇ ਪ੍ਰਭੂ ਤੋਂ, ਆਪਣੇ ਮਾਲਕ ਸੁਆਮੀ ਤੋਂ ਬਲਿਹਾਰ ਜਾਣਾ ਕਰਦੇ ਹਾਂ, ਸਦਕੇ ਵਾਰਨੇ ਜਾਣਾ ਕਰਦੇ ਹਾਂ, ਕੁਰਬਾਨ ਜਾਣਾ ਕਰਦੇ ਹਾਂ। ਜਿਨ ਪੂਰਨ ਪੈਜ ਸਵਾਰੀ, ਜਿਹੜੇ ਪ੍ਰਭੂ ਪਰਮੇਸ਼ਰ ਨੇ ਸਾਡੀ ਪੂਰੀ ਲਾਜ ਪੱਤ ਰੱਖੀ ਹੈ, ਪੂਰੀ ਪੈਜ ਸਵਾਰਨੀ ਕੀਤੀ ਹੈ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ, ਅਰਥਾਤ ਕਿ ਜਿਹਨੇ ਜਿਹਨੇ ਵੀ ਗੁਰਮੁਖ ਗੁਰੂ ਪਿਆਰੇ ਨੇ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਨੂੰ ਪਾਉਣਾ ਕੀਤਾ ਨਾ, ਮਹਾਰਾਜ ਕਹਿੰਦੇ ਉਹ ਗੋਸ਼ਟ ਗਿਆਨ ਨਾਮ ਸੁਣ ਉਧਰੇ, ਗੁਰੂ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਗਿਆਨ ਗੋਸ਼ਟੀ ਸੁਣ ਕੇ ਤੇ ਗੁਰੂ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਨਾਮ ਨੂੰ ਸੁਣ ਕੇ ਉਧਰ ਗਏ, ਤਰ ਗਏ ਭਾਈ, ਜਿਹਨੇ ਜਿਹਨੇ ਵੀ ਗੁਰੂ ਮਹਾਰਾਜ ਜੀਆਂ ਦੇ ਦਰਸ਼ਨ ਨੂੰ ਪਾਇਆ ਹੈ। ਕਹਿੰਦੇ ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ।
ਭਇਓ ਕਿਰਪਾਲ ਨਾਨਕ ਪ੍ਰਭ ਅਪੁਨਾ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਸਾਡੇ ਤੇ ਸਾਡਾ ਆਪਣਾ ਪ੍ਰਭੂ, ਆਪਣਾ ਮਾਲਕ, ਆਪਣਾ ਸੁਆਮੀ ਕਿਰਪਾਲੂ ਹੋਇਆ, ਦਿਆਲੂ ਹੋਇਆ, ਮਿਹਰਬਾਨ ਹੋਇਆ, ਤਰਸਵਾਨ ਹੋਇਆ ਔਰ ਅਨੰਦ ਸੇਤੀ ਘਰ ਆਇਆ। ਅਸੀਂ ਆਨੰਦਾਂ ਸਹਿਤ, ਖੁਸ਼ੀਆਂ ਖੇੜਿਆਂ ਦੇ ਨਾਲ ਆਪਣੇ ਨਿੱਜੀ ਘਰ ਦੇ ਵਿੱਚ ਆਉਣਾ ਕੀਤਾ ਹੈ, ਆਪਣੇ ਦਸਵੇਂ ਘਰ ਦੇ ਵਿੱਚ ਪ੍ਰਵੇਸ਼ ਕਰਨਾ ਕੀਤਾ ਹੈ। ਕਹਿੰਦੇ, ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ। ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।